ਸਦਨ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇ ਵੱਲੋਂ ਸੈਨਾ ਦੇ ਵਿੱਚ ਅਗਨੀਵੀਰ ਯੋਜਨਾ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਦਰਅਸਲ ਆਪਣੇ ਭਾਸ਼ਣ ਦੇ ਦੌਰਾਨ ਰਾਹੁਲ ਗਾਂਧੀ ਨੇ ਪੰਜਾਬ ਦੇ ਇੱਕ ਅਗਨੀਵੀਰ ਦੀ ਸ਼ਹਾਦਤ ਤੇ ਉਸ ਦੇ ਪਰਿਵਾਰ ਦਾ ਜ਼ਿਕਰ ਕੀਤਾ, ਜਿਸ ਤੋਂ ਬਾਅਦ ਬਰਨਾਲਾ ਜ਼ਿਲ੍ਹੇ ਦੇ ਸ਼ਹੀਦ ਅਗਨੀਵੀਰ ਦਾ ਪਰਿਵਾਰ ਸਾਹਮਣੇ ਆਇਆ ਤੇ ਸਰਕਾਰ ਨੂੰ ਸਵਾਲ ਕੀਤੇ ਨੇ ਤੇ ਅਗਨੀਵੀਰ ਯੋਜਨਾ ਦਾ ਵੀ ਵਿਰੋਧ ਕੀਤਾ ਗਿਆ। ਦਰਅਸਲ ਬਰਨਾਲਾ ਦੇ ਪਿੰਡ ਮਹਿਤਾ ਦਾ ਅਗਨੀਵੀਰ ਸੁਖਵਿੰਦਰ ਸਿੰਘ ਅਪ੍ਰੈਲ 2024 ਨੂੰ ਡਿਊਟੀ ਦੇ ਦੌਰਾਨ ਜੰਮੂ ਦੇ ਵਿੱਚ ਸ਼ਹੀਦ ਹੋ ਜਾਂਦਾ ਹੈ, ਪਰ ਉਸ ਦੇ ਪਰਿਵਾਰ ਨੂੰ ਸਰਕਾਰ ਦੇ ਵੱਲੋਂ ਕੋਈ ਵੀ ਮਦਦ ਜਾਂ ਸੁਵਿਧਾ ਨਹੀਂ ਦਿੱਤੀ ਗਈ ਹੈ। ਦੱਸ ਦਈਏ ਕਿ ਸ਼ਹੀਦ ਅਗਨੀਵੀਰ ਦਾ ਪਰਿਵਾਰ ਸਰਕਾਰ ਤੋਂ ਨਾਰਾਜ਼ ਹੈ। ਸੁਖਵਿੰਦਰ ਸਿੰਘ ਦੀ ਮਾਂ ਨੇ ਸਿੱਧੇ ਤੌਰ ਤੇ ਅਗਨੀਵੀਰ ਯੋਜਨਾ ਦਾ ਵਿਰੋਧ ਕੀਤਾ ਹੈ। ਦਰਅਸਲ ਅਗਨੀਵੀਰ ਦੀ ਮਾਂ ਤੇ ਦਾਦੀ ਨੇ ਭਰੇ ਮਨ ਦੇ ਨਾਲ ਕਿਹਾ ਕਿ ਸੁਖਵਿੰਦਰ ਸਿੰਘ ਦੇ ਪਿਤਾ ਵੀ ਸੈਨਾ ਦੇ ਵਿੱਚ ਸਨ, ਉਹਨਾਂ ਦੀ ਨੌਕਰੀ ਦੀ ਸੁਵਿਧਾ ਅੱਜ ਤੱਕ ਪਰਿਵਾਰ ਨੂੰ ਮਿਲ ਰਹੀ ਹੈ, ਪਰ ਸੁਖਵਿੰਦਰ ਸਿੰਘ ਦੇਸ਼ ਦੇ ਲਈ ਕੁਰਬਾਨ ਹੋ ਗਿਆ, ਇਸ ਦੇ ਬਾਵਜੂਦ ਵੀ ਸਰਕਾਰ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ। ਇਸ ਮੌਕੇ ਬੋਲਦਿਆਂ ਹੋਇਆਂ ਸ਼ਹੀਦ ਅਗਨੀਵੀਰ ਦੀ ਮਾਂ ਰਣਜੀਤ ਕੌਰ ਨੇ ਕਿਹਾ ਕਿ ਉਹਨਾਂ ਦਾ ਪੁੱਤਰ ਸੁਖਵਿੰਦਰ 25 ਦਸੰਬਰ 2022 ਨੂੰ ਅਗਨੀਵੀਰ ਯੋਜਨਾ ਦੇ ਮਾਧਿਅਮ ਨਾਲ ਭਾਰਤੀ ਫੌਜ ਦੇ ਵਿੱਚ ਸ਼ਾਮਲ ਹੋਇਆ ਸੀ ਤੇ 16 ਅਪ੍ਰੈਲ 2024 ਨੂੰ ਸ਼ਹੀਦ ਹੋ ਗਿਆ। ਸਿਰਫ 1 ਸਾਲ 4 ਮਹੀਨੇ ਡਿਊਟੀ ਕੀਤੀ ਤੇ 16 ਤਰੀਕ ਨੂੰ ਪਰਿਵਾਰ ਨੂੰ ਫੋਨ ਆਇਆ ਕਿ ਸੁਖਵਿੰਦਰ ਸਿੰਘ ਸ਼ਹੀਦ ਹੋ ਗਿਆ ਤੇ ਅਗਲੇ ਦਿਨ ਮ੍ਰਿਤਕ ਦੇਹ ਘਰ ਪਹੁੰਚ ਗਈ। ਉਹਨਾਂ ਕਿਹਾ ਕਿ ਫੌਜ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਸੁਖਵਿੰਦਰ ਦੀ ਪਹਿਲੀ ਪੋਸਟਿੰਗ ਜੰਮੂ ਦੇ ਵਿੱਚ ਹੋਈ ਤੇ ਉੱਥੇ ਸੁਖਵਿੰਦਰ ਸਿੰਘ ਸ਼ਹੀਦ ਹੋ ਗਿਆ। ਉਸ ਤੋਂ ਇਲਾਵਾ ਬੇਟੇ ਦੀ ਸ਼ਹਾਦਤ ਦੀ ਵਜ੍ਹਾ ਅਜੇ ਤੱਕ ਸਾਹਮਣੇ ਨਹੀਂ ਆ ਪਾਈ। ਉਹਨਾਂ ਦਾ ਕਹਿਣਾ ਕਿ ਘਰ ਦੇ ਵਿੱਚ ਦੋ ਪੁੱਤਰ ਨੇ, ਇੱਕ ਪੁੱਤਰ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਇਸ ਪੁੱਤ ਦੀ ਸ਼ਹਾਦਤ ਤੋਂ ਬਾਅਦ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ ਜਾਂ ਕੋਈ ਮਦਦ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਪੁੱਤਰ ਦੀ ਸ਼ਹਾਦਤ ਤੇ ਸਰਕਾਰ ਨੇ ਪਰਿਵਾਰ ਨੂੰ ਮਦਦ ਦਾ ਭਰੋਸਾ ਤਾਂ ਦਿੱਤਾ, ਪਰ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਉਹਨਾਂ ਦਾ ਪਰਿਵਾਰ ਅਗਨੀਵੀਰ ਯੋਜਨਾ ਦੇ ਖਿਲਾਫ ਹੈ, ਕਿਉਂਕਿ ਇਸ ਯੋਜਨਾ ਦੇ ਤਹਿਤ ਸੈਨਾ ਦੇ ਵਿੱਚ ਭਰਤੀ ਹੋਏ ਨੌਜਵਾਨਾਂ ਨੂੰ ਕੋਈ ਸੁਵਿਧਾ ਨਹੀਂ ਦਿੱਤੀ ਜਾਂਦੀ ਤੇ ਸ਼ਹਾਦਤ ਤੋਂ ਬਾਅਦ ਅੰਤਮ ਸੰਸਕਾਰ ਦੇ ਵਿੱਚ ਸਲਾਮੀ ਤੱਕ ਨਹੀਂ ਦਿੱਤੀ ਗਈ। ਉੱਥੇ ਹੀ ਮੌਕੇ ਤੇ ਤਮਾਮ ਰਾਜਨੀਤਿਕ ਆਗੂ ਵੀ ਉਹਨਾਂ ਦੇ ਘਰ ਪਹੁੰਚੇ, ਕਈ ਵਾਅਦੇ ਕੀਤੇ ਗਏ, ਪਰ ਕੋਈ ਵਾਅਦਾ ਪੂਰਾ ਨਹੀਂ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪਤੀ ਵੀ ਸੈਨਾ ਦੇ ਵਿੱਚ ਸਨ ਤੇ ਉਹਨਾਂ ਤੋਂ ਹੀ ਪ੍ਰੋਤਸਾਹਿਤ ਹੋ ਕੇ ਉਹਨਾਂ ਦਾ ਪੁੱਤਰ ਜਿਹੜਾ ਇਸ ਸੈਨਾ ਦੇ ਵਿੱਚ ਸ਼ਾਮਲ ਹੋਇਆ ਸੀ। ਤੇ ਉਹਨਾਂ ਦਾ ਕਹਿਣਾ ਹੈ ਕਿ ਮੇਰਾ ਪਤੀ, ਤਾਂ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਦੇ ਪਤੀ ਵੀ ਸੈਨਾ ਦੇ ਵਿੱਚ ਸਨ ਤੇ ਉਹਨਾਂ ਤੋਂ ਹੀ ਪ੍ਰੇਰਣਾ ਲੈ ਕੇ ਉਹਨਾਂ ਦਾ ਪੁੱਤਰ ਸੈਨਾ ਦੇ ਵਿੱਚ ਸ਼ਾਮਲ ਹੋਇਆ ਸੀ। ਪਤੀ ਦੀ ਨੌਕਰੀ ਦੀ ਸੁਵਿਧਾ ਤਾਂ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਤੀ ਵੀ ਸੈਨਾ ਦੇ ਵਿੱਚ ਸਨ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਸੁਖਵਿੰਦਰ ਵੀ ਸੈਨਾ ਦੇ ਵਿੱਚ ਸ਼ਾਮਲ ਹੋਇਆ ਸੀ। ਪਤੀ ਦੀ ਨੌਕਰੀ ਦੀ ਸੁਵਿਧਾ ਤਾਂ ਅੱਜ ਤੱਕ ਮਿਲ ਰਹੀ ਹੈ, ਪਰ ਪੁੱਤਰ ਦੀ ਸ਼ਹਾਦਤ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ ਹੈ। ਉੱਧਰ ਹੀ ਸ਼ਹੀਦ ਦੀ ਦਾਦੀ ਗੁਰਦੇਵ ਕੌਰ ਦਾ ਕਹਿਣਾ ਹੈ ਕਿ ਸੁਖਵਿੰਦਰ ਸਿੰਘ ਦੇ ਪਿਤਾ ਵੀ ਸੈਨਾ ਦੇ ਵਿੱਚ ਸਨ ਤੇ ਉਹਨਾਂ ਤੋਂ ਹੀ ਪ੍ਰੇਰਿਤ ਹੋ ਕੇ ਉਹ ਸੈਨਾ ਦੇ ਵਿੱਚ ਸ਼ਾਮਲ ਹੋਇਆ ਸੀ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਬੱਚਾ ਦੇਸ਼ ਦੇ ਲਈ ਸ਼ਹੀਦ ਹੋ ਗਿਆ, ਹਾਲਾਂਕਿ ਉਹਨਾਂ ਦਾ ਬੱਚਾ ਵਾਪਸ ਨਹੀਂ ਆ ਸਕਦਾ, ਪਰ ਸਰਕਾਰ ਦੇ ਵੱਲੋਂ ਕੋਈ ਮਦਦ ਵੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਉਹਨਾਂ ਦੇ ਪੁੱਤਰ ਨੇ ਸੈਨਾ ਦੇ ਵਿੱਚ ਸੇਵਾ ਨਿਭਾਈ ਹੈ, ਸਰਕਾਰ ਦੇ ਵੱਲੋਂ ਪੈਨਸ਼ਨ ਸਮੇਤ ਤਮਾਮ ਜਿਹੜੀਆਂ ਸੁਵਿਧਾਵਾਂ ਨੇ ਉਹ ਦਿੱਤੀਆਂ ਗਈਆਂ ਨੇ, ਪਰ ਉਹਨਾਂ ਦੇ ਪੋਤੇ ਦੀ ਸ਼ਹਾਦਤ ਤੋਂ ਬਾਅਦ ਵੀ ਸਰਕਾਰ ਦੇ ਵੱਲੋਂ ਕੋਈ ਸੁਵਿਧਾ ਨਹੀਂ ਦਿੱਤੀ ਗਈ। ਜਿਹੜੇ ਵਾਅਦੇ ਕੀਤੇ ਗਏ, ਉਹ ਅੱਜ ਤੱਕ ਪੂਰੇ ਨਹੀਂ ਕੀਤੇ ਗਏ।
ਹਾਂਜੀ, ਕੀ ਨਾਮ ਤੁਹਾਡਾ ਜੀ?
ਰਣਜੀਤ ਕੌਰ ਜੀ। ਇਹ ਜੀ ਸੁਖਵਿੰਦਰ ਸਿੰਘ ਸੀ ਮੇਰੇ ਮੁੰਡੇ ਦਾ ਨਾਂ ਅਤੇ ਇਹ 25 ਦਸੰਬਰ ਨੂੰ 2022 'ਚ ਹੋਇਆ ਸੀ ਭਰਤੀ ਜੀ, ਫਤਿਹਗੜ੍ਹ ਸਾਹਿਬ, ਅਤੇ ਫੋਰ ਸਿਖਲਾਈ 'ਚ ਸੀ ਜੀ ਇਹ। ਅਤੇ
ਕਿਹੜੇ ਫੌਜ 'ਚ ਭਰਤੀ ਹੋਇਆ ਸੀ?
ਸਿਖਲਾਈ 'ਚ ਹੀ ਹੋਇਆ ਸੀ ਜੀ ਇਹ, ਅਤੇ ਇਹ ਫੋਰ ਸਿਖਲਾਈ 'ਚ ਸੀ ਜੀ। ਅਤੇ ਸ਼ਾਮ ਮਤਲਬ 16 ਤਰੀਕ ਨੂੰ ਸਾਨੂੰ ਇਹਦੀ ਮਤਲਬ ਇਹੀ ਖਬਰ ਆਈ ਆ ਵੀ ਮੁੰਡਾ ਸ਼ਹੀਦ ਹੋ ਗਿਆ ਅਤੇ ਸਵੇਰ ਨੂੰ ਡੈੱਡ ਬੋਡੀ ਆ ਗਈ।
ਅਗਨੀਵੀਰ 'ਚ ਇਹ ਹੋਇਆ ਸੀ?
ਹਾਂਜੀ, ਅਗਨੀਵੀਰ 'ਚ ਜੀ।
ਕੀ ਦੱਸਿਆ ਗਿਆ, ਕੀ ਹੋਇਆ ਸੀ ਉਦੋਂ?
ਕੁਛ ਨਹੀਂ, ਬਸ ਜੀ ਇੱਕ ਵਾਰੀ ਫੋਨ ਆਇਆ, ਮੁੜ ਕੇ ਤਾਂ ਬਸ ਫੋਨ ਆਇਆ ਨਹੀਂ ਗਾ, ਸੁਬਾਹ ਆਏ ਹੀ ਆ ਲੈ ਕੇ।
ਕਿੰਨੀ ਉਮਰ ਸੀ, ਕਿੰਨਾ ਟਾਈਮ ਭਰਤੀ ਹੋਏ ਨੂੰ ਹੋਇਆ ਸੀ?
ਇਹ ਜੀ 25 ਦਸੰਬਰ ਨੂੰ ਹੋਇਆ ਸੀਗਾ ਜੀ 22 'ਚ, ਅਤੇ 16 ਅਪ੍ਰੈਲ ਨੂੰ ਤਾਂ ਇਹ 24 'ਚ ਆ ਗਿਆ ਘਰੇ। ਇੱਕ ਸਾਲ 3 ਕੁ ਮਹੀਨੇ ਦੀ, 4 ਮਹੀਨੇ ਦੀ ਸਰਵਿਸ ਜੀ।
ਪਰਿਵਾਰ 'ਚ ਕੌਣ ਕੌਣ ਇਹਦੇ?
ਬਸ ਜੀ ਦੋ ਹੀ ਬੇਟੇ ਸੀ ਮੇਰੇ, ਇੱਕ ਬਾਹਰ ਆ ਜੀ।
ਕੀ ਮੁਆਵਜ਼ਾ ਮਿਲਿਆ ਹੈ ਕੋਈ ਇਹਦੇ?
ਨਾ ਜੀ, ਕੁਛ ਨਹੀਂ ਮਿਲਿਆ ਹਜੇ ਤੱਕ।
ਕੇਂਦਰ ਜਾਂ ਪੰਜਾਬ ਸਰਕਾਰ ਤੋਂ ਕਿਸੇ ਵੱਲੋਂ?
ਨਾ ਜੀ, ਕੋਈ ਮੁਆਵਜ਼ਾ ਨਹੀਂ ਮਿਲਿਆ।
ਕਿਹਾ ਗਿਆ ਸੀ?
ਹਾਂਜੀ, ਕਿਹਾ ਗਿਆ ਸੀ।
ਕੀ ਕਿਹਾ ਗਿਆ ਸੀ ਉਦੋਂ?
ਮਤਲਬ ਜੋ ਬਣਦਾ ਸਰਕਾਰ ਵੱਲੋਂ ਵੀ ਉਹ ਹੈਲਪ ਕੀਤੀ ਜਾਊ ਪਰਿਵਾਰ ਦੀ।
ਜਿਵੇਂ ਅੱਜ ਲੋਕ ਸਭਾ 'ਚ ਵਿਰੋਧੀ ਧਿਰ ਵੱਲੋਂ ਇਹ ਮੁੱਦਾ ਚੱਕਿਆ ਗਿਆ ਹੈ ਕਿ ਅਗਨੀਵੀਰ ਇੱਕ ਬਰਨਾਲੇ ਦੇ ਵੀ ਉਹਨੂੰ 1 ਕਰੋੜ ਦੀ ਗੱਲ ਕੀਤੀ ਗਈ ਸੀ ਕੋਈ ਮੁਆਵਜ਼ਾ ਮਿਲਣ ਦੀ।
ਨਾ ਜੀ, ਕੁਛ ਵੀ ਨਹੀਂ, ਕੋਈ ਮੁਆਵਜ਼ਾ।
ਕਿਸੇ ਦੇ ਵੱਲੋਂ ਕੁਛ ਨਹੀਂ ਮਿਲਿਆ?
ਨਾ ਜੀ, ਕੁਛ ਨਹੀਂ ਮਿਲਿਆ।
ਕੀ ਕਹਿਣਾ ਚਾਹੋਗੇ ਜੇ ਨਾ ਮਿਲਣ ਲੈ ਕੇ?
ਜੀ ਅਸੀਂ ਤਾਂ ਮਤਲਬ ਇਹਦੇ ਅਗਨੀਵੀਰ ਦੀ ਬਹੁਤ ਖਿਲਾਫ ਹਾਂ ਜੀ ਮੈਂ। ਇਹਨਾਂ ਦੀ ਬਿਲਕੁਲ ਕੇਅਰ ਨਹੀਂ, ਜਿਵੇਂ ਮੇਰਾ ਬੇਟਾ ਦੱਸਦਾ ਰਿਹਾ ਵਿੱਚ ਵੀ ਕੇਅਰ ਨਹੀਂ ਕਰੀ ਜਾਂਦੀ ਇਹਨਾਂ ਦੀ, ਜਿਵੇਂ ਮਤਲਬ ਆਪਣੇ ਇਹਨਾਂ ਦੀ ਪਹਿਲਾਂ ਵਾਲੇ ਫੌਜੀਆਂ ਦੀ ਹੁੰਦੀ ਸੀ ਜੀ ਕੇਅਰ, ਉਵੇਂ ਨਹੀਂ ਕੇਅਰ ਹੋਈ ਇਹਨਾਂ ਦੀ।
ਸੰਸਕਾਰ ਕਿਵੇਂ ਕੀਤਾ ਗਿਆ ਸੀ?
ਸੰਸਕਾਰ ਤਾਂ ਜੀ ਮਤਲਬ ਪੂਰਾ ਰੀਤੀ ਰਿਵਾਜ ਨਾਲ ਕਰਿਆ, ਸਿਰਫ ਉਹ ਸਲਾਮੀ ਨਹੀਂ ਦਿੱਤੀ ਜੀ।
ਸਲਾਮੀ ਦਿੱਤੀ?
ਨਹੀਂ, ਸਲਾਮੀ ਨਹੀਂ ਦਿੱਤੀ ਜੀ ਇਹਨੂੰ। ਹਾਂਜੀ ਜੀ, ਜਦੋਂ ਜਦੋਂ ਇਹਦੀ ਡੈਥ ਹੋਈ ਸੀਗੀ, ਸਾਰੇ ਪੂਰੇ ਮਤਲਬ ਉਹਦੇ ਲੀਡਰ ਆਉਂਦੇ ਸੀਗੇ ਪਾਰਟੀਆਂ ਦੇ, ਸਾਰਿਆਂ ਨੇ ਵਾਅਦਾ ਕਰਿਆ ਸੀਗਾ ਵੀ ਵਿੱਚ ਵਿੱਚ ਤਾਂ ਇੱਦਾਂ ਵੀ ਕਹਿ ਕੇ ਗਏ ਸੀਗੇ ਵੀ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਊਗੀ, ਮਤਲਬ ਜੋ ਵੀ ਕਾਨੂੰਨੀ ਜਾਂ ਸਰਕਾਰੀ ਸਹਾਇਤਾ ਹੋਊਗੀ ਦਿੱਤੀ ਜਾਊਗੀ, ਪਰ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਐਂ ਚਾਹੁੰਦੇ ਵੀ ਸਾਨੂੰ ਸਾਡਾ ਹੱਕ ਮਿਲੇ। ਬੱਚਾ ਤਾਂ ਸਾਡਾ ਵਾਪਸ ਨਹੀਂ ਆ ਸਕਦਾ ਜੀ।
ਕੀ ਲੱਗਦਾ ਵੀਰਾਂ ਨੂੰ ਮਿਲੇ?
ਹਾਂਜੀ, ਹੋਰ ਅਗਨੀਵੀਰਾਂ ਨੂੰ ਵੀ, ਸਭ ਨੂੰ ਵੀ ਹੱਕ ਮਿਲਣਾ ਚਾਹੀਦਾ ਜੀ।
ਅਸੀਂ ਤਾਂ ਹੁਣ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ, ਜਦੋਂ ਬੱਚੇ ਹੀ ਚਲੇ ਗਏ ਜੀ, ਕੋਈ ਜ਼ਿੰਦਗੀ ਨਹੀਂ ਗੀ। ਮੇਰੇ ਪਤੀ ਵੀ ਜੀ ਆਰਮੀ 'ਚ ਸੀਗੇ, ਉਹਨਾਂ ਨੂੰ ਦੇਖ ਕੇ ਇਹ ਵੀ ਭਰਤੀ ਹੋ ਗਿਆ ਜੀ। ਪਰ ਇਹਦੀ ਮੌਤ ਤੋਂ ਬਾਅਦ ਇਹਨੂੰ ਸਹੂਲਤਾਂ ਤਾਂ ਕੀ, ਕੋਈ ਵੀ ਮਤਲਬ ਇਹੋ ਜਿਹੀ ਉਹਨੂੰ ਮੁਆਵਜ਼ਾ ਵਗੈਰਾ ਕੁਛ ਵੀ ਨਹੀਂ ਮਿਲਿਆ ਜੀ। ਅਤੇ ਬਾਕੀ ਸਹੂਲਤਾਂ ਜਿਵੇਂ ਮਿਲਦੀਆਂ, ਜਿਵੇਂ ਸਾਨੂੰ ਹੁਣ ਤੱਕ ਮੈਡੀਕਲ ਵਗੈਰਾ ਸਭ ਕੁਛ ਸਾਡਾ ਮਤਲਬ ਫਰੀ ਚੱਲ ਰਿਹਾ ਵਾ ਆਰਮੀ ਦੇ ਥਰੂ। ਇਹਨਾਂ ਦਾ ਜੀ ਕੁਛ ਵੀ ਨਹੀਂ ਸੀ, ਨਾ ਇਹਨਾਂ ਨੂੰ ਕੋਈ ਫੰਡ ਨਾ ਸੀ, ਨਾ ਇਹਨਾਂ ਨੂੰ ਕੁਛ ਵੀ ਨਹੀਂ ਸੀ ਜੀ। ਟ੍ਰੇਨਿੰਗ ਤੋਂ ਬਾਅਦ ਜੀ ਇਹਦੀ ਪਹਿਲੀ ਪੋਸਟਿੰਗ ਜੰਮੂ ਕਸ਼ਮੀਰ ਸੀ ਜੀ। ਉੱਥੇ ਡਿਊਟੀ ਦੌਰਾਨ ਇਹ ਸ਼ਹੀਦ ਹੋਇਆ ਜੀ। ਅਤੇ ਸ਼ਹੀਦ ਦਾ ਵੀ ਸਾਨੂੰ ਹਜੇ ਤੱਕ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ ਜੀ ਇਹਦਾ ਹਜੇ ਤੱਕ, ਜੋ ਸਾਨੂੰ ਮਿਲਣਾ ਚਾਹੀਦਾ ਜਿਵੇਂ ਫੌਜੀਆਂ ਨੂੰ ਮਿਲਦਾ ਜੀ।
ਮੌਤ ਦਾ ਕਾਰਨ ਦੱਸਿਆ ਉੱਥੇ ਕੁਛ?
ਨਾ ਜੀ, ਕੁਛ ਨਹੀਂ ਦੱਸਿਆ ਜੀ ਸਾਨੂੰ ਮੌਤ ਦਾ ਕਾਰਨ। ਹਜੇ ਤੱਕ ਸਾਡੇ ਕੋਲ ਕੋਈ ਵੀ ਇਹਦੀ ਕਾਗਜ਼ੀ ਕਾਰਵਾਈ ਕੁਛ ਨਹੀਂ ਆਇਆ ਜੀ।
ਗੁਰਦੇਵ ਕੌਰ ਜੀ। ਦੇਖੋ ਜੀ, ਇਹਨਾਂ ਦਾ ਡੈਡੀ ਭਰਤੀ ਹੋਇਆ ਵਿਆ ਸੀਗਾ। ਉਹਨਾਂ ਨੂੰ ਬਹੁਤ ਸਾਰਾ ਕੁਛ ਸਹਾਇਤਾ ਜਿੰਨੀ ਹੁੰਦੀ ਹੈਗੀ ਆਪਣੀ ਫੌਜੀਆਂ ਦੀ, ਉਹ ਮਿਲੀ ਗਈ ਅਤੇ ਉਹਨਾਂ ਨੂੰ ਦੇਖ ਕੇ ਉਹਨਾਂ ਦਾ ਬੱਚਾ ਭਰਤੀ ਹੋਇਆ ਵੀ ਡੈਡੀ ਨੇ ਇੰਨੀ ਕੁਰਬਾਨੀ ਕਰੀ, ਇੰਨਾ ਕਰਿਆ ਵੀ ਮੈਂ ਵੀ ਕਰਾਂ। ਹੈਂ, ਉੱਥੇ ਜਾ ਕੇ ਜੀ ਡੈੱਥ ਹੋ ਗਈ। ਉਹ ਵੀ ਜੀ ਇਹਨਾਂ ਨੂੰ ਮਿਲਣਾ ਚਾਹੀਦਾ, ਉਸ ਤਰ੍ਹਾਂ ਗੌਰਮੈਂਟ ਨੂੰ ਸੋਚਣਾ ਚਾਹੀਦਾ। ਅੱਜ ਸਾਡਾ ਬੱਚਾ ਵਾਪਸ ਨਹੀਂ ਆ ਸਕਦਾ ਗਾ, ਸਾਨੂੰ ਕੁਛ ਵੀ ਨਹੀਂ ਕਰਿਆ ਗਾ ਜੀ। ਕੁਛ ਤਾਂ ਕੁਛ ਕਰਨ, ਕੋਈ ਉਹਦੀ ਯਾਦਗਿਰੀ ਕੁਛ ਵੀ। ਜਿੰਨੇ ਲੀਡਰ ਆਉਂਦੇ ਸੀ, ਸਾਰੇ ਕਹਿੰਦੇ ਸੀ ਐਂ ਕਰਾਂਗੇ, ਐਂ ਕਰਾਂਗੇ, ਅੱਜ ਤਾਈਂ ਕੁਛ ਵੀ ਨਹੀਂ ਆਇਆ। ਸਾਡਾ ਬੱਚਾ ਵਾਪਸ ਆ ਜਾਵੇ, ਜੇ ਸਾਨੂੰ ਨਹੀਂ ਵੀ ਕੋਈ ਦੇਖਣਾ, ਸਾਡਾ ਬੱਚਾ ਵਾਪਸ ਆ ਜਾਵੇ। ਮੈਂ ਤਾਂ ਆਪਦਾ ਬੱਚਾ ਮੇਰਾ ਭਰਤੀ ਹੋਇਆ, ਫੌਜ ਦੇ ਵਿੱਚ ਗਿਆ, ਆਰਮੀ ਦੇ ਵਿੱਚ ਗਿਆ, ਬਹੁਤ ਉਹਨੇ ਸਾਰਾ ਕੁਛ ਗੌਰਮੈਂਟ ਨੇ ਉਹਨੂੰ ਕਰਕੇ ਤੋਰਿਆ, ਤਾਂ ਮੇਰਾ ਪੋਤਾ ਉਹਦੀ ਕਾਰਨ ਫੌਜ ਦੇ ਵਿੱਚ ਗਿਆ ਅਤੇ ਮੇਰੇ ਪੋਤੇ ਦਾ ਕੁਛ ਵੀ ਨਹੀਂ ਹੋਇਆ ਗਾ। ਇੰਨੀ ਇੰਨੀ ਕੋਈ ਵੀ ਉਹਦੀ ਤਰੱਕੀ ਕੁਛ ਵੀ ਨਹੀਂ ਹੋਇਆ ਗਾ। ਗੌਰਮੈਂਟ ਕੁਛ ਤਾਂ ਸੋਚੇ, ਕੁਛ ਸਰਕਾਰ ਸੋਚੇ। ਜੋ ਵਾਅਦੇ ਕਰੇ ਸੀ, ਅੱਜ ਤਾਈਂ ਕੋਈ ਵਾਅਦਾ ਨਹੀਂ ਪੂਰਾ ਉਤਰਿਆ ਗਿਆ ਗਾ। ਸਾਡਾ ਦਿਲ ਬੜਾ ਹੀ ਔਖਾ ਗਾ, ਬੜਾ ਹੀ ਸਾਨੂੰ ਬੱਚਾ ਪਿਆਰਾ ਸੀਗਾ। ਅੱਜ ਦੇਸ਼ ਦੇ ਲਈ ਬੱਚਾ ਸ਼ਹੀਦ ਹੋ ਗਿਆ, ਬੜਾ ਹੀ ਮੁਸ਼ਕਿਲ ਆ ਸਾਨੂੰ ਹੋਇਆ ਪਿਆ। ਸਾਡੇ ਬੱਚੇ ਲਈ ਕੁਛ ਤਾਂ ਸੋਚੇ ਗੌਰਮੈਂਟ ਕੁਛ। ਜਿੰਨੇ ਲੀਡਰ ਆਉਂਦੇ ਸੀ, ਸਾਰੇ ਕਹਿੰਦੇ ਸੀ ਐਂ ਕਰਾਂਗੇ, ਐਂ ਕਰਾਂਗੇ, ਸਾਡੇ ਮਨ ਖੜਾ ਕੇ ਚਲੇ ਗਏ। ਅੱਜ ਸਾਨੂੰ ਕੁਛ ਵੀ ਨਹੀਂ ਦਿਖਦਾ ਸਾਡੇ ਬੱਚੇ ਦਾ ਪਿੰਡ 'ਚ ਜਾਂ ਕੁਛ ਵੀ ਮਾਣ ਹੋਣਾ ਚਾਹੀਦਾ ਗਾ, ਯਾਦਗਿਰੀ ਹੋਣੀ ਚਾਹੀਦੀ ਆ।